ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗਾ ਜ਼ਿਲ੍ਹਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਖੁਸ਼ਦੀਪ ਇਹਦਾ ਨਾਮ ਹੈ। ਵਪਾਰ ਦਾ ਵੀਰ ਦਾ ਕੰਮ ਹੈ। ਬਹੁਤ ਸਾਰੇ ਪਸ਼ੂ ਇੱਥੇ ਵਿਕਰੀ ਵਾਲੇ ਆਉਂਦੇ ਰਹਿੰਦੇ ਆ, ਹਰ ਟਾਈਮ ਗਾਵਾਂ ਮੌਜੂਦ ਹੀ ਹੁੰਦੀਆਂ। ਅੱਜ ਫੇਰ 14-15 ਨਗ ਇਸ ਟਾਈਮ ਅਵੇਲੇਬਲ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਗਾਵਾਂ ਸੂਈਆਂ ਸਵਾਈਆਂ ਤੇ ਕੁਝ ਗੱਭਣ ਗਾਵਾਂ ਵੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬੇਨਤੀ ਹਰੇਕ ਵੀਡੀਓ 'ਚ ਹੀ ਕਰੀਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆ ਕੇ ਦੇਖੇ, ਤਸੱਲੀ ਕਰੇ, ਫਿਰ ਦੋਨਾਂ ਧਿਰਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਕਈ ਵਾਰ ਵੈਸੇ ਖੁਸ਼ਦੀਪ ਨਾਲ ਗੱਲਾਂ ਬਾਤਾਂ ਵੀ ਕਰਾਂਗੇ, ਕਈ ਵਾਰ ਅਸੀਂ ਬਿਆਨਾ ਪਾ ਕੇ ਪਸ਼ੂ ਰੋਕ ਲੈਂਦੇ ਆ, ਫਿਰ ਸਾਥੋਂ ਨਹੀਂ ਆਇਆ ਜਾਂਦਾ, ਉਹ ਵੀ ਦਿੱਕਤ ਆ ਜਾਂਦੀ ਹੈ। ਜਾਂ ਕਈ ਵਾਰ ਤੁਸੀਂ ਘਰ ਬੈਠੇ ਪਸ਼ੂ ਮੰਗਾਉਣਾ ਚਾਹੁੰਦੇ ਆ ਤਾਂ ਉਹਦੇ 'ਚ ਵੀ ਗਲਤ ਹੁੰਦਾ, ਕਿਉਂਕਿ ਸਾਹ ਵਾਲੀ ਚੀਜ਼ ਹੈ, ਜਿੱਥੋਂ ਖਰੀਦ ਰਹੇ ਹੋ ਉੱਥੇ ਹੀ ਤਸੱਲੀ ਹੋ ਜਾਏ, ਉਦੋਂ ਬਾਅਦ 'ਚ ਤੁਹਾਡੀ ਆਪਦੀ ਗੁੱਡ ਲੱਕ ਹੈ ਵੀ ਤੁਸੀਂ ਉਸ ਪਸ਼ੂ ਤੋਂ ਕਿੱਦਾਂ ਦਾ ਪ੍ਰੋਫਿਟ ਲੈਂਦੇ ਆ। ਸੋ ਇੱਕ ਤਾਂ ਜਿਹੜੇ ਵੀਰ ਆਨਲਾਈਨ ਪਸ਼ੂ ਖਰੀਦਣਾ ਚਾਹੁੰਦੇ ਆ, ਆਪ ਉਹਨਾਂ ਨੂੰ ਦੂਰ ਲੱਗਦਾ ਜਾਂ ਉਹਨਾਂ ਕੋਲ ਟਾਈਮ ਨਹੀਂ ਹੈ, ਤਾਂ ਰਿਕੁਐਸਟ ਆ ਵੀ ਉਹ ਨੇੜੇ ਤੋਂ ਆਪਦੇ ਕਿਸੇ ਏਰੀਏ ਦੇ ਵਿੱਚੋਂ ਪਸ਼ੂ ਦੇਖ ਲਿਆ ਕਰੋ। ਜਾਂ ਫਿਰ ਇਹ ਆ ਵੀ ਪੰਜਾਬ ਬਹੁਤਾ ਵੱਡਾ ਨਹੀਂਗਾ, ਜਿੱਥੋਂ ਵੀ ਪਸ਼ੂ ਖਰੀਦਣਾ ਹੈ ਰਕਮ ਬਹੁਤ ਲੱਗਦੀ ਹੈ, ਤਾਂ ਆ ਕੇ ਤਸੱਲੀ ਜ਼ਰੂਰ ਕਰਿਆ ਕਰੋ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਦੋਸਤੋ, ਇੱਥੇ ਪਸ਼ੂ ਕੇਰਾਂ ਤੁਹਾਨੂੰ ਦਿਖਾਤੇ ਆ, ਤੋਰ ਕੇ ਅਸੀਂ ਪੱਕੇ ਥਾਂ ਤੇ ਹੀ ਦਿਖਾਉਣੇ ਆ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅੱਜ ਆਪਾਂ 14 ਨਗ ਦਿਖਾ ਰਹੇ ਹਾਂ ਨਾ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ ਬਾਈ, ਕਿੰਨਵਾਂ ਸੂਆ ਸੂਪੀ ਤੇ ਕੀ ਡਿਟੇਲ ਹੈ ਇਹਦੀ?
ਇਹ ਪਹਿਲਾ ਸੂਆ ਜਗਜੀਤ ਵੀਰੇ, ਚੌਕੜੇ ਦੰਦ ਕੱਢਦੀ ਹੈ ਇਹ।
ਠੀਕ ਹੈ।
3 ਦਿਨ ਹੋ ਗਏ ਅੱਜ ਇਹਨੂੰ ਕੰਪਲੀਟ ਸੂਈ ਨੂੰ।
ਅੰਦਾਜ਼ਾ ਹੁਣ ਬੌਲਾ ਕਿੰਨਾ ਕੁ ਹੋਊਗਾ?
ਇਹਦਾ ਹੋਊਗਾ 15 ਤੋਂ 20 ਲੀਟਰ ਦੇ ਸੰਨ ਚ ਬੌਲਾ।
15 ਤੋਂ 20 ਲੀਟਰ ਦੇ ਸੰਨ ਚ।
ਹਾਂਜੀ।
ਰੇਟ ਕੀ ਰਹਿਣਾ ਖੁਸ਼ਦੀਪ ਦਾ?
ਰੇਟ ਜਗਜੀਤ ਵੀਰੇ ਦੇ ਦਾਂਗੇ ਆਪਾਂ 1,40,000 ਰੁਪਏ ਦੀ ਵੈੜ ਜੀ।
ਬੱਚਾ ਵੱਛਾ ਦਿੱਤਾ ਇਹਨੇ?
ਨਾਲ ਮੇਲ ਕਾਫ ਆ ਜੀ। ਤੇ ਬਾਕੀ ਜੇ ਆਨਲਾਈਨ ਕਿਸੇ ਨੇ ਕੋਈ ਵੀ ਗਾਂ ਲੈਣੀ ਆ, ਜਾਂ ਤਾਂ ਸਾਰੀ ਪੇਮੈਂਟ ਪਾਇਆ ਕਰੋ, ਜਾਂ ਕੋਈ ਚੱਕਰ ਨਹੀਂ ਬਾਈ, ਅਸੀਂ ਘੰਟਾ ਵੇਟ ਕਰ ਲਿਆ ਕਰਾਂਗੇ, ਕੋਲੇ ਆ ਕੇ ਦੇਖ ਲਿਆ ਕਰੋ, ਆ ਕੇ ਪਾਸ ਕਰ ਲਿਆ ਕਰੋ।
ਆ ਕੇ ਪਾਸ ਕਰ ਲਿਆ, ਠੀਕ ਹੈ।
ਹਾਂਜੀ, ਕੋਈ ਜਾਨੀ ਬਿਆਨਾ ਪਾ ਕੇ ਨਾ ਪਸ਼ੂ ਰੋਕਿਆ ਕਰੋ।
ਸਹੀ ਹੈ।
ਹਾਂ।
ਸੋ ਦੋਸਤੋ, ਥੋੜੀਆਂ ਦਿੱਕਤਾਂ ਆਈਆਂ ਪਿਛਲੀ ਵੀਡੀਓ ਦੌਰਾਨ, ਮਤਲਬ ਬਿਆਨੇ ਤੋਂ ਬਾਅਦ ਚ ਪਸ਼ੂ ਕਿਸੇ ਭਰਾ ਦਾ ਇਰਾਦਾ ਬਦਲ ਜਾਂਦਾ ਵੀ ਮੈਂ ਨਹੀਂ ਲੈਣਾ, ਤਾਂ ਪਸ਼ੂ ਰੁਕ ਜਾਂਦਾ ਕਿਸੇ ਵੀ ਵੀਰ ਦਾ। ਦੂਜਾ ਜਿਹੜਾ ਦੁੱਧ ਹੈ ਜਿਹੜਾ ਦੱਸਿਆ ਉਹ ਇੱਥੇ ਚੋਣ ਦੀ ਹਿੰਮਤ ਕਰੋ। ਤੀਜੀ ਗੱਲ ਜਿਹੜੀ ਮੈਂ ਐਡ ਕਰਨੀ ਚਾਹੁੰਦਾ ਵੀ ਗਾਵਾਂ ਦੇ ਮਾਮਲੇ ਦੇ ਵਿੱਚ, ਕਿਉਂਕਿ ਮੈਂ ਵੀ ਘਰੇ ਭਾਵੇਂ ਇੱਕ ਦੋ ਨਗ ਹੀ ਰੱਖਦਾ, ਗਾਵਾਂ ਇਹ ਹੁੰਦਾ ਵੀ ਇਹ ਸਹੀ ਸਲਾਮਤ ਤੁਰੀਆਂ ਹੋਣ ਤਾਂ ਕਈ ਵਾਰ ਸਾਰਾ ਸੂਆ ਇਹਨਾਂ ਦੇ ਇੱਕ ਵੀ ਟੀਕਾ ਨਹੀਂ ਲੱਗਦਾ। ਜੇ ਦਿੱਕਤ ਆ ਜੇ ਤਾਂ ਕਈ ਵਾਰ ਮਸਟੈਟਸ ਵਗੈਰਾ ਛੇਤੀ ਮੰਨ ਜਾਂਦੀਆਂ। ਸੋ ਪਰਖ ਇੱਥੇ ਹੀ ਕਰ ਲਿਆ ਕਰੋ, ਜਾਂਚ ਪਰਖ ਇੱਥੇ ਹੀ ਕਰਿਆ ਕਰੋ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ ਆਪਸ ਵਿੱਚ।
ਜਗਜੀਤ ਵੀਰੇ ਦੁੱਧ ਦੀ ਗਾਰੰਟੀ ਆਏ ਆ, ਆਪਣੇ ਆਪ ਦੇ ਘਰੇ ਚੋਈਆਂ ਵੀਆਂ, ਹੱਥੀਂ ਚੋਈਆਂ ਵੀਆਂ ਵਹਿੜਾਂ ਦਾ ਸੂਏ ਨਾਲ ਸੂਆ ਨਹੀਂ ਰਲਿਆ ਬਹੁਤ ਵਧੀਆ।
ਠੀਕ ਹੈ।
ਠੀਕ ਆ। ਹੁਣ ਘਰ ਰਲਦਾ ਤਾਂ ਘਰ ਦੀ ਗਾਂ ਦਾ ਨਹੀਂ, ਕਿਸੇ ਜਿਵੇਂ ਮਾਲਕ ਨੇ ਆਪਾਂ ਨੂੰ ਦੱਸਤਾ ਆਪਾਂ ਉਵੇਂ ਹੀ ਕਹਿ ਦੇਣਾ।
ਸਹੀ ਹੈ।
ਠੀਕ ਆ। ਇਹ ਕੋਈ ਆਪਣੇ ਘਰੇ ਤਾਂ ਬਣਾਈਆਂ ਨਹੀਂ, ਆਪਣਾ ਸੇਲ ਪਰਚੇਜ ਦਾ ਕੰਮ ਆ।
ਸਹੀ ਹੈ।
ਬਈ ਇੰਨਾ ਕੁ ਜ਼ਰੂਰ ਆ ਵੀ ਜਿਹੜਾ ਆਪਾਂ ਮਹੀਨੇ ਦੀ ਮੰਨ ਕੇ ਚੱਲੋ, ਮੈਂ ਹੋ ਗਿਆ ਜਾਂ ਮੇਰੇ ਪਿੰਡ ਵਾਲਾ ਮੁੰਡਾ ਕਾਲਾ ਗਾ, 100 ਤੋਂ ਪਲੱਸ ਗਾਂ ਆਹ ਦਿਨਾਂ 'ਚ ਵੀ ਅਸੀਂ ਸੇਲ ਕਰ ਰਹੇ ਆ।
ਸਹੀ।
ਉਹ ਤਾਂ ਹੀ ਕਰ ਰਹੇ ਆ ਜੇ ਮਾੜਾ ਮੋਟਾ ਚਾਹੇ ਮਹਾਰਾਜ ਦੀ ਕਿਰਪਾ ਤੇ ਚਾਹੇ ਵੀ ਗਾਂ ਅਗਲੇ ਕੋਲੇ ਚੱਜ ਦੀ ਨਿਕਲਦੀ ਆ।
ਸਹੀ ਹੈ।
ਹਾਂਜੀ।
ਸੋ ਦੋਸਤੋ, ਪਸ਼ੂ ਬਹੁਤ ਵਿਕਦੇ ਆ, ਖੈਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਇਹ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਸਟਰਕਚਰ ਇਹਦਾ ਤੁਸੀਂ ਦੇਖ ਲਿਆ। ਥੋੜਾ ਇਹ ਜਦੋਂ ਤਾਰਨ ਲੱਗਿਆ ਬਾਈ ਜੀ ਹੋਰੀ, ਉਦੋਂ ਇਹ ਪੈਰ ਦੇ ਉੱਤੇ ਨੂੰ ਘੁਮਾ।
ਇਹਦਾ ਮਸਲ ਮੁਸਲ ਜਗਜੀਤ ਬਾਈ ਮਾੜਾ ਮੋਟਾ ਖਿੱਚਿਆ ਗਿਆ ਕਿਤੇ ਦਾ।
ਠੀਕ ਹੈ।
ਇਹਨੂੰ ਸੀਰਾ ਕੈਂਡ ਪਲੱਸ ਦੀਆਂ 2 ਦਿਨ ਹੋ ਗਏ, 3 ਦਿਨ ਹੋ ਗਏ ਗੋਲੀਆਂ ਦਿੱਤੀਆਂ। ਕੋਈ ਆਏ ਨਹੀਂ ਵੀ ਆਪਾਂ ਐਵੇਂ ਬਹਾਨਾ ਕਰ ਦਈਏ ਵੀ ਇਹਦੇ ਪੈਰ 'ਚ ਰੋੜੀ ਆ ਜਾਂ ਊਂ ਪੈਰ ਪੂਰ ਤਾਂ ਕੋਲਿੰਗ ਵਰਗੇ ਸਾਫ਼ ਆ।
ਠੀਕ ਹੈ।
ਬਾਕੀ ਸਰੀਰ ਸਰੂਰ ਲੱਤਾਂ ਲੁੱਤਾਂ ਦੀ ਪੂਰੀ ਸ਼ੁੱਧ ਆ। ਉਹ ਕਈ ਵਾਰੀ ਮਸਲ ਮੁਸਲ ਐ ਪੈਰ ਤੇ ਘੁਮਾਉਣੇ ਆ ਆਪਾਂ, ਵੈੜ ਗੱਡੀ 'ਚ ਖਿੱਚਿਆ ਜਾਂਦਾ, ਕੋਈ ਵੱਡੀ ਗੱਲ ਨਹੀਂ।
ਠੀਕ। ਠੀਕ ਹੈ। ਦੋ ਨੰਬਰ ਤੇ ਲਿਆਈ ਬਾਈ ਬਾਹਰ ਇਹਨੂੰ।
ਬਾਕੀ ਆਪਦਾ
ਸੋ ਇਹ ਦੱਸੋ, ਬਾਹਰ ਤੋਰੀ ਚੱਲਾਂਗੇ ਤੇ ਤੁਹਾਨੂੰ ਦਿਖਾਈ ਚੱਲਾਂਗੇ। ਖੁਸ਼ਦੀਪ, ਡਿਟੇਲ ਦੱਸੀ ਜਾਈ ਬਾਈ।
ਇਹ ਵੀ ਜਗਜੀਤ ਵੀਰੇ ਪਹਿਲਾ ਸੂਆ ਵੱਛੀ ਆ ਤੇ ਦੋ ਦੰਦ ਕੰਪਲੀਟ ਆ, ਚੌਕ ਦੇ ਦੰਦ ਕੱਢਦੀ ਆ ਤੇ ਇਹਦੇ ਹਜੇ 7 ਦਿਨ ਪੈਂਡਿੰਗ ਆ। ਖੜਾ ਲਈ ਪੁੱਤ। ਤੇ ਮਾੜੀ ਮੋਟੀ ਜਾਨੀ ਭਾਲ ਪਾਉਣੀ ਸਟਾਰਟ ਕਰੀ ਆ ਇਹਨੇ। ਬਹੁਤ ਵਧੀਆ ਏਰੀਏ ਦੀ ਵੱਛੀ ਆ, ਚੰਗੇ ਫਾਰਮਰ ਦੀ। ਤੇ ਬਾਕੀ BCS ਵਗੈਰਾ ਦੇਖ ਲਓ, ਹਾਈਟ ਇਧਰੋਂ ਜੱਜ ਕਰ ਲਓ ਤੇ ਅਗਾੜੀ ਪਿਛਾੜੀ ਅਡਰ ਦੀ ਇਹ ਦੇਖ ਲਓ ਵੀ ਬਹੁਤ ਹਜੇ ਤਾਂ ਪੋਲਾ ਅਡਰ ਪਿਆ, ਭਰਨਾ ਇਹਨੇ ਆ, ਮਾੜੀ ਮੋਟੀ ਭਾਲ ਜ਼ਰੂਰ ਛੱਡੀ ਆ।
ਅੱਛਾ, ਇਹ ਕੀ ਭਾਅ ਰਹੂਗਾ ਇਹਦਾ ਖੁਸ਼ਦੀਪ?
ਜਗਜੀਤ ਬਾਈ, ਜੇ ਤਾਂ ਮੁੱਲ ਕਰਾਉਣੇ ਆ ਤਾਂ ਜਿੰਨਾ ਮਰਜ਼ੀ ਕਰੀ ਜਾਈਏ ਆਪਾਂ, 1.60 ਮੰਗ ਲਈਏ, 65 ਮੰਗ ਲਈਏ, ਜਿਹੜਾ ਕੋ ਮਰਜ਼ੀ ਮੰਗ ਲਈਏ। ਜਿਹੜੇ ਲੈਣ ਦੇਣ ਜਿਹੇ ਵਾਲੇ ਮੁੱਲ ਆ ਜਾਣੀ 1,35,000 ਰੁਪਏ ਦਾ ਲੈਣਾ ਲੈਣਾ ਆਪਾਂ ਤੋੜ ਦੇ।
ਠੀਕ ਹੈ, ਘੁਮਾ ਦੀ ਬਾਈ। ਸੋ 1,35,000 ਦੀ ਕਾਫੀ ਚੌੜਾ ਹਵਾਨਾ ਦੱਸੋ ਇਹਦਾ।
ਖੜਾ ਲਈ ਮਾੜਾ ਜਿਹਾ ਇੱਥੇ। ਅਗਾੜੀ ਅਗੂੜੀ ਦੇਖ ਜਗਜੀਤ ਵੀਰੇ, ਬਹੁਤ ਜ਼ਿਆਦਾ ਲੰਬੀ ਆ ਵੱਛੀ ਦੀ, ਚੰਗਾ ਦੁੱਧ ਦੇ ਦੂਗੀ ਚੰਗਾ ਸਾਂਭਣ ਵਾਲਾ ਬੰਦਾ ਹੋਵੇ। ਉਹ ਗਾਂ ਕਰਮਾਂ ਦਾ ਵੀ ਇਹ 30 ਦਵੇ, 35 ਦਵੇ, ਚਾਹੇ ਵੱਧ ਦਵੇ, ਉਹ ਅਗਲੇ ਦੀ ਸੇਵਾ ਤੇ ਕਰਮਾਂ ਦਾ ਦੁੱਧ ਆ।
ਠੀਕ ਹੈ। ਖੁਸ਼ਦੀਪ, ਇਹਦੀ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਜਗਜੀਤ ਵੀਰੇ ਦੂਜਾ ਸੂਆ, ਟੈਗ ਮਾਲਕਾਂ ਨੇ ਇਹਦਾ ਲਾ ਲਿਆ, ਫਾਰਮ ਦੀ ਵੀਡੀਓ ਵੀ ਆਪਾਂ ਦੇ ਦਾਂਗੇ। ਖੜਾ ਲਈ ਪੁੱਤ। ਡਾਲਰ ਦੀ ਆਪ ਹੈ ਇਹ, ਵਰਲਡ ਵਾਈਡ ਦੇ ਟਰੰਪ ਤੋਂ ਗੱਭਣ ਆ। ਉਹ ਜਾਨੀ ਆਪਾਂ ਪਤਾ ਕਰ ਲਾਂਗੇ ਵੀ ਸੈਕਸੜਾ ਜਾਂ ਕਨਵੈਨਸ਼ਨ ਲੱਗਿਆ ਸੀਮਨ ਆ। ਇਧਰਲੇ ਕੰਨ ਚ ਇਹਦੇ ਟੈਗ ਸੀਗਾ ਜੀ, ਉਹਨਾਂ ਨੇ ਲਾ ਲਿਆ ਇੱਥੋਂ।
ਠੀਕ ਹੈ। ਓਕੇ।
ਤੇ ਬਿਊਟੀ ਤਾਂ ਮੈਂ ਕਹਿੰਦਾ ਵੀ ਟੌਪ ਦੀ ਪਹਿਲਣ ਵੱਛੀ ਨਾਲੋਂ ਵੀ ਜ਼ਿਆਦਾ ਇਹ ਚ। ਤੇ 15 ਤਰੀਕ ਨੂੰ ਜਗਜੀਤ ਬਾਈ ਇਹਦੇ ਦਿਨ ਪੂਰੇ, ਅੱਜ 2-3 ਤਰੀਕ ਹੋ ਗਈ।
ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਜਗਜੀਤ ਬਾਈ ਯੈਸ ਤੇ ਨੋ ਇਹ ਵੈੜ ਦੇ ਦਾਂਗੇ ਆਪਾਂ 1,35,000 ਰੁਪਏ ਦੀ। ਅਡਰ ਦੀ ਪਿੱਛੋਂ ਡਿਜ਼ਾਈਨਿੰਗ ਲੜ ਲੁੜ ਬਹੁਤ ਟੌਪ ਦਾ ਹੈਗਾ ਵੱਛੀ ਨੂੰ ਲੱਗਿਆ ਵਾ ਤੇ ਦੁੱਧ ਦਾ ਵੀ ਚੰਗੀ ਰਿਪੋਰਟ ਆ ਵੈੜ ਦੀ। ਪਲੂਨ ਨੇ 34 ਲੀਟਰ ਦੁੱਧ ਦਿੱਤਾ, ਯਾਨੀ 35 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ ਚੰਗੀ ਸਾਂਭ ਸੰਭਾਲ ਵਾਲਾ, 35 ਲੀਟਰ ਦੁੱਧ ਵੈੜ ਆਰਾਮਦਾਰੀ ਨਾਲ ਤੋਰਦੀ। ਹੋਰ ਇੱਕ ਵਾਰੀ ਗੋਲ ਬੜਾ ਸੌਖਾ ਜਿਹਾ ਹੀ ਪਾ ਦੂਗੀ ਇਹ,
ਘੁਮਾ ਦੇ ਬਈ,
ਕਿਉਂਕਿ ਬਰੀਡ ਕੁਆਲਿਟੀ ਕੰਬਲੇ ਕੁੰਬਲੇ ਦੀ ਸ਼ੁੱਧ ਤੇ ਚੰਗੀ ਵੱਛੀ ਹੈਗੀ। ਬੇਨਸ ਵਗੈਰਾ ਬਹੁਤ ਸੋਹਣੀਆਂ ਅਡਰ ਤੇ ਅਗਾੜੀ ਪਿਛਾੜੀ ਚ।
ਲਿਆ ਘੁਮਾ ਦੇ ਬਈ।
ਚੱਲ ਪੁੱਤ।
ਸੋ 1,35,000 ਦੋਸਤੋ ਇਹਦਾ ਰੇਟ ਹੈ। ਖੁਸ਼ਦੀਪ, ਇਸ ਗਾਂ ਦੀ ਕੀ ਡਿਟੇਲ ਆ ਬਾਈ? ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਕੱਲ ਸ਼ਾਮ ਦੀ ਸੂਈ ਵੀ ਆ, ਖੜਾ ਲਈ ਪੁੱਤ। ਸਟਰਕਚਰ ਦੇਖੋ ਵੈੜ ਦਾ, ਬਹੁਤ ਲਾਜਵਾਬ ਆਗਾ, ਨਜਾਇਜ਼ ਸੋਹਣਾ ਸਰੀਰ ਆ, ਸਿੱਧਾ ਸੁੱਧਾ ਫਲੈਟ ਤੇ ਛਿੱਗ ਵਾਲੇ ਦੰਦ ਕੱਢਦੀ ਆ ਜੀ। ਪਲੂਨ ਦਾ ਇਹਦਾ 27 ਲੀਟਰ ਦੁੱਧ ਦਿੱਤਾ ਵਾ। ਹੁਣ ਇਹਦੇ ਥੱਲੇ ਜਾਣੀ 17-18 ਲੀਟਰ ਸਟਾਰਟਿੰਗ ਬੋਲਾ ਹੋਊ ਵੈੜ ਥੱਲੇ।
ਥੋੜੀ।
ਚੋਣ ਚਾਣ ਨਜਾਇਜ਼ ਚੰਗਾ ਲੱਗਿਆ ਵਾ, ਹਾਈਟ ਇੱਥੋਂ ਜੱਜ ਕਰ ਲਓ, ਨਾਲ ਫੀਮੇਲ ਕਾਫ ਆ ਜੀ।
ਠੀਕ ਹੈ।
ਤੇ ਇਹ 40 116 ਦੀ ਆਪ ਆ।
ਇਹ
ਬੱਚੇ ਦਾ ਫੀਮੇਲ ਦਾ ਪਤਾ ਕਰ ਦਾਂਗੇ ਕਿਹੜੇ ਸੀਮਨ ਦੀ ਆ।
ਕੀ ਕੀਮਤ ਰਹੂਗੀ ਇਹਦੀ ਖੁਸ਼ਦੀਪ?
ਇਹ ਜਗਜੀਤ ਬਾਈ ਆਪਾਂ ਦੇ ਦਾਂਗੇ ਵੈੜ 1,10,000 ਰੁਪਏ ਦੀ ਜੀ। ਤੋਰ ਦੇ ਸਿੱਧੀ ਹੋਰ।
ਸੋ ਦੋਸਤੋ, ਥਣ ਹੱਥੀਂ ਚੁਆਈ ਵਾਲਾ, ਹਵਾਨਾ ਫਿਕਸ ਹੈ, ਪਲੱਸ ਪੁਆਇੰਟ ਆ ਵੀ ਇਹਦੇ ਨਾਲ ਬੱਚਾ ਵੱਛੀ ਹੈ।
ਹਾਂ, ਲਿਆ ਮੋੜ ਲੈ, ਮੋੜ ਲੈ ਪੁੱਤ।
ਹੁਣ ਤੁਸੀਂ ਇਹਦੇ ਅਗਲੇ ਥਣ ਵੀ ਦੇਖ ਲਓ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਲੈ ਚੱਲ।
ਹਜੇ ਤਾਂ ਜਗਜੀਤ ਵੀਰੇ ਮਾੜੀ ਮੋਟੀ ਭਲ ਭੁਲ ਪਾਈ ਵੀ ਆ ਥਣਾਂ 'ਚ, ਥੱਲੇ ਨੂੰ ਅਡਰ 'ਚ ਮਾੜੀ ਮੋਟੀ ਜੀ ਸਵੈਲਿੰਗ ਹੈਗੀ ਆ। ਜਦੋਂ ਲਾ ਗਈ ਨਾ ਉਹ ਸਵੈਲਿੰਗ ਧੁੱਪੇ ਲੈ ਜੀ, ਤੇ ਉਦੋਂ ਆ ਇਦੋਂ ਹੋਰ ਵੀ ਸੋਹਣਾ ਥਣ ਜਚਣਾਗਾ, ਸਾਈਜ਼ ਉਹਨੇ ਸੈੱਟ ਕਰ ਜਾਣਾ ਜਿਹੜਾ ਮਾੜਾ ਮੋਟਾ ਮੋਟਾ ਦਿਖਾਉਂਦੀ ਆ।
ਠੀਕ ਹੈ, ਲੈ ਚੱਲ।
ਯਾਨੀ ਆਮ ਘਰੇਲੂ ਬੰਦਾ ਮੋਟੇ ਥਣ ਨੂੰ ਚੰਗਾ ਮੰਨਦਾ, ਆਪਾਂ ਥੋੜਾ ਜਿਹਾ ਭਾਲਦੇ ਆ ਵੀ ਥਣ ਜਿੰਨਾ ਵੈੜ ਦਾ ਬਰੀਕ ਤੇ ਸਾਈਜ਼ਦਾਰ ਹੋਵੇ, ਜ਼ਿਆਦਾ ਲੰਬਾ ਨਾ ਹੋਵੇ, ਉਹ ਜ਼ਿਆਦਾ ਬੈਸਟ ਆਪਸ਼ਨ ਆ।
ਇਸ ਗਾਂ ਦੀ ਕੀ ਡਿਟੇਲ ਆ ਬਈ?
ਇਹ ਜਗਜੀਤ ਵੀਰੇ ਵੈੜ ਆਪਾਂ ਦਿਖਾਈ ਸੀ ਪਿਛਲੀ ਵੀਡੀਓ 'ਚ, ਕੱਚੀ ਸੀਗੀ।
ਠੀਕ ਹੈ।
ਇਹ ਮੰਨ ਕੇ ਚੱਲੋ 2 ਕੁ ਦਿਨ ਚ ਹੀ ਭਰਿਆ ਹੀ ਆ, 29 ਤਰੀਕ ਨੂੰ ਵੀਡੀਓ ਪਾਈ ਸੀ ਆਪਾਂ ਉਹ। ਤੇ ਇਹ ਪਰਸੋਂ ਸ਼ਾਮ ਦੀ ਸੂਈ ਆ ਜੀ। ਤੇ ਇਹਦੇ ਥੱਲੇ ਹੋਊ ਹੁਣ 24-25 ਲੀਟਰ ਬੋਲਾ ਜੀ।
ਠੀਕ ਹੈ।
6 ਦੰਦ ਦਾ ਵੈੜ ਤੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਖੜਾਈ ਰੱਖੀ ਪੁੱਤ। ਹਾਈਟ ਇਹਦੀ ਇੱਥੋਂ ਜੱਜ ਕਰ ਲਓ, ਫੁੱਲ ਵੱਡੀ ਹਾਈਟ ਲੈਂਥ ਦੀ ਵੈੜ ਆ ਜੀ।
ਅੱਛਾ, ਇਹਦੀ ਕੀਮਤ ਕੀ ਰਹਿਣੀ?
ਕੀਮਤ ਜਗਜੀਤ ਵੀਰੇ 1,45,000 ਰੁਪਏ ਦੀ ਵੈੜ ਦੇ ਦਾਂਗੇ ਇਹ।
ਠੀਕ ਹੈ।
ਤੇ ਚੰਗੇ ਮਿਲਕ ਰਿਕਾਰਡ ਦੀ ਵੈੜ ਆ, ਸੈਕੰਡ ਲੈਕਟੇਸ਼ਨ ਆ, ਪਲੂਨ ਦਾ ਇਹਦਾ 35 ਕਿਲੋ ਦੁੱਧ ਦਿੱਤਾ ਵਾ।
ਕਮਾਈ। ਠੀਕ ਹੈ। ਕਮਾਈ।
ਯਾਨੀ ਹੁਣ ਅਗਲੇ ਦੀ ਸਾਂਭ ਆ ਵੀ ਕਿੰਨਾ ਦੁੱਧ ਕੱਢਣਾ ਇਹਨੇ ਜਾਂ ਕਿੰਨਾ ਚੋਣਾ।
ਸਹੀ ਹੈ। ਸੋ ਦੋਸਤੋ, ਵਾਕਈ ਦੁੱਧ ਸੰਭਾਲਦਾ ਤੇ ਦੁੱਧ ਇੱਥੇ ਜਿੰਨਾ ਦੱਸਿਆ ਉਹ ਤੁਸੀਂ ਚੋ ਕੇ ਲੈ ਸਕਦੇ।
ਕਿਉਂਕਿ ਬਾਈ ਜਿਵੇਂ ਆ ਵੈੜ ਆ, ਹਾਈਟ ਲੈਂਥ ਹੈ, ਇਹ ਚ ਬਾਡੀ weight BCS ਸਾਰੀ ਚੀਜ਼ ਪ੍ਰੋਪਰ ਆ। ਦੁੱਧ ਗਾਂ ਦੇ ਸਿਰ ਤੇ ਵੀ ਨਹੀਂ, ਦੁੱਧ ਲੈਣਾ ਵੀ ਆਉਣਾ ਚਾਹੀਦਾ ਬੰਦੇ ਨੂੰ, ਨੌਲੇਜ ਵੀ ਹੋਣੀ ਚਾਹੀਦੀ ਨਾਲ ਜੀ।
ਸਹੀ ਹੈ। ਅੱਗੇ ਇੱਕ ਹੋਰ ਵੈੜ ਬਾਈ ਤੋਰ ਰਿਹਾ।
ਹਾਂ, ਹੁਣ ਜਗਜੀਤ ਵੀਰੇ ਆਪਣੇ ਕੋਲੇ ਬਿਲਕੁਲ ਕੱਚੀ ਸੂਪੀ ਸੀ ਵੈੜ, ਆਉਣ ਸਾਰ ਹੀ ਇਹਨੇ ਬੱਚਾ ਦੇਤਾ ਸੀ।
ਠੀਕ ਹੈ।
ਖੜਾ ਲਈ, ਕੋਈ ਭਲ ਨਹੀਂ, ਕੋਈ ਕੁਛ ਨਹੀਂ। ਆ ਹਜੇ ਮੰਨ ਕੇ ਚੱਲੋ ਵੀ ਟਾਈਮ ਵੀ ਸੁਬਾਹ ਦਾ ਹੀ ਆ। ਇਸ ਟਾਈਮ ਹੁਣੇ ਚਲੋ ਆਪਾਂ 23-24 ਲੀਟਰ ਦੁੱਧ ਚਵਾ ਦਾਂਗੇ ਦੋ ਟਾਈਮ।
ਠੀਕ ਹੈ।
ਵੇਨਸ ਵਗੈਰਾ ਬਹੁਤ ਸੁੰਦਰ ਕੱਢਣੀਆਂ ਸ਼ੁਰੂ ਕਰਤੀਆਂ।
ਤੇ ਸਰੀਰ ਸਰੂਰ ਨਖੇਰਨ ਲੱਗ ਗਈ ਆ ਵੈੜ। ਓਰੀਜਨਲ ਪਿਓਰ 6 ਦੰਦ ਆ, ਦੋਨੇ ਸਾਈਡੀਂ ਦੁੱਧ ਦੰਦ ਕੰਨੀਆਂ ਖੜੀਆਂ।
ਅੱਛਾ, ਇਹਦੀ ਕੀਮਤ ਕੀ ਰਹਿਣੀ ਖੁਸ਼ਦੀਪ?
ਇਹਦੀ ਕੀਮਤ ਜਗਜੀਤ ਬਾਈ ਇਹ ਵੈੜ ਦੇ ਦਾਂਗੇ ਆਪਾਂ 1,25,000 ਰੁਪਏ ਦੀ ਜੀ। ਦੋਨੇ ਪਾਸਿਓਂ ਬੇਂਸ ਬੂੰਸ ਕੱਢਣ ਲੱਗ ਗਈ ਵੈੜ। ਤੇ ਸਰੀਰ ਸਰੂਰ, ਹਾਈਟ ਲੈਂਥ ਪੂਰੀ ਵਧੀਆ ਜੀ।
ਇਹਨੇ ਬੱਚਾ ਕੀ ਦਿੱਤਾ?
ਇਹਨੇ ਮੇਲ ਕਾਫ ਦਿੱਤਾ ਜੀ।
ਠੀਕ।
ਇਹ ਇੱਕ ਰਿਕੁਐਸਟ ਆ ਸਾਰੇ ਭਰਾਵਾਂ ਨੂੰ, ਕਈ ਵਾਰੀ 5-7 ਦਿਨ ਪਹਿਲਾਂ, 2-4 ਦਿਨ ਪਹਿਲਾਂ ਜਾਨਵਰ ਸੂ ਪੈਂਦਾ, 5-4 ਦਿਨ ਦੁੱਧ ਨੂੰ ਨਹੀਂ ਚੱਲਦਾ ਜੀ। ਦਿਲ ਨਾ ਛੱਡਿਆ ਕਰੋ, ਜੇ ਦਿਲ ਛੱਡਤਾ ਤਾਂ ਰਕਮ ਲਾਈ ਉਹ ਬੇਕਾਰ ਹੀ ਜਾਂਦੀ ਹੈ ਜੀ। ਟਾਈਮ ਬਹੁਤ ਹੁੰਦਾ ਆਪਣੇ ਕੋਲੇ, 35-40 ਦਿਨ, 50 ਦਿਨਾਂ ਤੱਕ ਵੀ ਗਾਂ ਦਾ ਟਾਈਮ ਹੀ ਟਾਈਮ ਆ ਜੀ, ਮੈਂਹ ਦਾ ਵੀ ਦੁੱਧ ਵਧਣ ਦਾ।
ਸਹੀ। ਸੋ ਖੜੀਆਂ ਹੀ ਦਿਖਾਵਾਂਗੇ, ਗਰਮੀ ਵੀ ਖੈਰ ਵੱਧ ਹੈ, ਬਾਕੀ ਵੀਡੀਓ ਬਾਹਲੀ ਲੰਬੀ ਨਹੀਂ ਹੋਊਗੀ।
ਇੱਕੇ ਬਾਈ ਗਾਈਆਂ ਨਾ ਸੁਬਹ ਹੀ ਰਾਤ ਹੀ ਆਈਆਂ ਯਾਰ ਫਾਰਮ ਚੋਂ ਸਾਰੀਆਂ ਆਹ। ਇਹ ਭੱਜਦੀਆਂ ਭੁੱਜਦੀਆਂ ਜ਼ਿਆਦੇ ਆ।
ਠੀਕ ਹੈ।
ਇਹਦਾ ਸਾਹੀਵਾਲ ਵਹਿੜਾ ਜਗਜੀਤ ਵੀਰੇ, ਇਹਨੂੰ ਸੂਈ ਨੂੰ ਹੋ ਗਏ 13-14 ਦਿਨ। ਤੇ ਦੋ ਟਾਈਮ ਮਿਲਕਿੰਗ ਕਰ ਲੇ ਬੰਦਾ ਆਪਣੇ ਘਰੇ, ਚੋਣ ਚਾਣ ਚਾਹੇ ਬੁੜੀਆਂ ਚੋਲਣ, ਕੋਈ ਮਰਜ਼ੀ ਚੋਲੇ ਇਹਨੂੰ। ਪੂਰੀ ਸੀਲ ਠੰਡੀ ਆ, 15-16 ਲੀਟਰ ਦੁੱਧ ਆ, ਚਾਰ ਦੰਦ ਆ। ਤੇ ਕੀਮਤ ਜਗਜੀਤ ਵੀਰੇ ਵਹਿੜ ਦੇ ਦਾਂਗੇ ਆਪਾਂ 65,000 ਰੁਪਏ ਦੀ, ਜਿੱਦਾਂ ਮਰਜ਼ੀ ਕੋਈ ਥੱਲੇ ਬਹਿ ਜੇ, ਲੱਤ ਨਹੀਂ ਚੱਕਦੀ, ਇੰਨੀ ਕੁ ਸੀਲ ਵਹਿੜ ਆ।
ਕੀਮਤ ਕੀ ਰਹੂਗੀ ਜੀ? ਠੀਕ ਹੈ, ਠੀਕ ਹੈ। ਇਦੋਂ ਅੱਗੇ ਬਾਈ?
ਅੱਗੇ HF ਤੇ ਜਰਸੀ ਦਾ ਕ੍ਰਾਸ ਆ ਬਾਈ। ਵਜਨ ਵੁਜਨ ਬਾਡੀ weight ਬਹੁਤ ਆ, ਸੈਕੰਡ ਟਾਈਮਰ ਆ। ਪਲੂਨ ਦਾ ਇਹਦਾ 28 ਲੀਟਰ ਦੁੱਧ ਦਿੱਤਾ ਵਾ ਜਗਜੀਤ ਵੀਰੇ।
ਕਿੰਨਾ ਚਿਰ ਲੈ ਜੂਗੀ?
ਤੇ ਇਹਦੇ ਦਿਨ 10 ਪਏ ਆ ਬਾਈ। ਤੇ ਇਹ ਵਹਿੜ ਦੇ ਦਾਂਗੇ ਆਪਾਂ 1,05,000 ਰੁਪਏ ਦੀ ਬਾਈ।
ਠੀਕ ਹੈ।
ਹਾਂਜੀ।
ਇਦੋਂ ਅੱਗੇ ਜਿਹੜੀ ਗਾਂ ਖੜੀ ਹੋਈ?
ਇਹ ਜਗਜੀਤ ਵੀਰੇ ਚਾਰ ਦੰਦ ਆ ਵੱਛੀ, ਤੇ ਹਜੇ ਦਿਨ ਇਹਦੇ 10 ਪਏ ਆ ਪੈਂਡਿੰਗ। ਤੇ ਮਾਲਕਾਂ ਨੇ ਤਾਂ ਆਪਾਂ ਨੂੰ ਪਹਿਲਣ ਹੀ ਕਹੀ ਆ, ਹੋ ਸਕਦਾ ਸੂਆ ਦੂਜਾ ਵੀ ਹੋਵੇ ਤੇ ਪਹਿਲਣ ਵੀ ਹੋ ਸਕਦੀ, ਉਹ ਕੋਈ ਵੱਡੀ ਗੱਲ ਨਹੀਂ।
ਕੀ ਰੇਟ ਰਹੂਗਾ ਇਹਦਾ?
ਰੇਟ ਜਗਜੀਤ ਬਾਈ ਇਹ ਵੱਛੀ ਦਵਾਂਗੇ ਆਪਾਂ 1,40,000 ਰੁਪਏ ਦੀ ਆ ਜੀ। ਇਹ ਨਾ ਤੁਰਨਾ ਨਹੀਂਗਾ, ਥੋੜਾ ਜਿਹਾ ਧੱਕਾ ਕਰਦੀਆਂ, ਕੋਲੋਂ ਆ ਕੇ ਬੰਦਾ ਤੋਰ ਕੇ ਦੇਖ ਲੇ, ਤੋਰੇ ਤਾਰੇ ਇੱਕ ਨੰਬਰ, ਆਪਾਂ ਖੁੱਲੀਆਂ ਫਿਰਦੀਆਂ ਹੀ ਲਈਆਂ। ਇੱਕ ਚਾਲ ਕੋਈ ਆ ਵਹਿੜ ਦਾ ਰੇਟ ਆ ਬਾਈ, ਇਹਦਾ ਵੀ ਮਿਲਕ ਰਿਕਾਰਡ ਚੰਗਾ ਹੈਗਾ, ਸੂਆ ਦੂਜਾ ਹੈਗਾ। ਤੇ ਇਸ ਵੱਛੀ ਨੂੰ ਮੰਨ ਕੇ ਚੱਲੋ ਆਪਾਂ ਪਿਛਲੀ ਵੀਡੀਓ 'ਚ ਦਿਖਾਇਆ ਹੀ ਸੀਗਾ ਜੀ, ਇਹ ਹੁਣ ਤਿਆਰ ਹੀ ਕਰਾਂਗੇ ਵਹਿੜ ਨੂੰ, ਇਹਦਾ ਉਦੋਂ ਦਾ ਉਵੇਂ ਰੇਟ ਹੋਊ।
ਠੀਕ ਹੈ।
ਆਹ ਵਹਿੜ 6 ਦੰਦ ਆ ਜੀ, ਦੂਜਾ ਸੂਆ, ਪਲੂਨ ਦਾ ਇਹਦਾ 34-35 ਲੀਟਰ ਦੁੱਧ ਦਿੱਤਾ ਵਾ। ਠੀਕ ਹੈ ਜੀ।
ਕੀ ਭਾਅ ਰਹਿਣਾ ਇਹਦਾ?
ਤੇ ਇਹਦਾ ਆ ਜੜ ਚ ਤਾਂ ਜਿਹੜੀ ਆ ਬਚੀ ਆ ਨਾ, ਇਹਦਾ ਮੂੰਹ ਮਾ ਹੈ ਨਹੀਂਗਾ ਕੁਛ ਵੀ, ਕਈ ਵਾਰੀ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਠੀਕ ਹੈ।
ਠੀਕ ਹੈ, ਚੋਣ ਚਾਣ ਇੱਕ ਨੰਬਰ ਆ, ਫੇਸ ਦੀ ਬਿਊਟੀ ਬੈਟੀ ਬਹੁਤ ਵਧੀਆ। ਇਹ ਵੈੜ ਦੇ ਦਾਂਗੇ ਆਪਾਂ 1,30,000 ਰੁਪਏ ਦੀ ਬਾਈ।
ਭਾਅ।
ਤੇ ਅੱਗੇ ਆ ਵੈੜ ਆ ਗਈ, ਇਹਦਾ ਵੀ 30 ਕਿਲੋ ਦਾ ਰਿਕਾਰਡ ਹੈਗਾ, ਤੇ ਹੋ ਸਕਦਾ ਥਰਡ ਲੈਕਟੇਸ਼ਨ ਵੀ ਹੋਵੇ, ਜਾਣੀ ਕਿਹਾ ਆਪਾਂ ਨੂੰ ਸੈਕੰਡ ਆ। ਦੰਦਾਂ 'ਚ ਜਵਾਨ ਆ, ਥਣ ਥੁਣ ਹੱਥੀਂ ਚਵਾਈ ਵਾਲਾ ਵੀ ਆ, ਮਸ਼ੀਨੀ ਵੀ ਆ, ਆਈ ਫਾਰਮ ਚੋਂ ਹੀ ਆ ਗਾਈਆਂ ਦੇ ਨਾਲ।
ਕੀ ਭਾਅ ਰਹਿਣਾ ਇਹਦਾ?
ਤੇ ਇਹ ਵੈੜ ਦੇ ਦਾਂਗੇ ਆਪਾਂ ਜਗਜੀਤ ਵੀਰੇ 1,10,000 ਰੁਪਏ ਦੀ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ। ਲਾਸਟ ਤੇ ਫੇਰ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਇੱਥੇ ਆਵੇ, ਆ ਕੇ ਦੇਖੇ, ਤਸੱਲੀ ਕਰੇ ਜਿਹੜਾ ਪਸ਼ੂ ਖਰੀਦਣਾ ਚਾਹੁੰਦਾ, ਤੇ ਉਹ ਤੋਂ ਬਾਅਦ 'ਚ ਫਿਰ ਫਰਕ ਨਹੀਂ ਦੋਵਾਂ ਤਰ੍ਹਾਂ 'ਚ ਕੋਈ ਵੀ ਪੈਂਦਾ। ਧੰਨਵਾਦ ਵੀਡੀਓ ਦੇਖਣ ਲਈ।